ਦੇਖ ਸਕਦੇ ਹੋ, ਇਹ ਸਮਾਣਾ ਦੇ ਭਵਾਨੀਗੜ੍ਹ ਰੋਡ ਦਾ ਹਾਲ ਹੈ। ਪਹਿਲਾਂ ਵੀ ਅਸੀਂ ਨੇ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਈ ਸੀ ਕਿ ਵੀ ਇਸ ਰੋਡ ਦੀ ਸਾਰ ਲਈ ਜਾਵੇ, ਇਸ ਰੋਡ ਦੀ ਸਾਰ ਲਈ ਜਾਵੇ। ਸੜਕ ਦੀ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਹੈ। ਜਦੋਂ ਬਾਰਿਸ਼ ਪੈਂਦੀ ਹੈ ਤਾਂ ਵੱਡੇ ਵੱਡੇ ਜਿਹੜੇ ਖੱਡੇ ਨੇ ਦਿਖਾਈ ਨਹੀਂ ਦਿੰਦੇ ਤੇ ਕੋਈ ਨਾ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤੇ ਜੇ ਗੱਲ ਕੀਤੀ ਜਾਵੇ ਬੀਤੀ ਰਾਤ ਦੀ, ਤਾਂ ਇੱਕ ਰੇਤੇ ਦਾ ਭਰਿਆ ਹੋਇਆ ਟਰੱਕ, ਤੇ ਡਰਾਈਵਰ ਦਾ ਕਹਿਣਾ ਹੈ ਚੀਕੇ ਕੰਨੀ ਤੋਂ ਆ ਰਿਹਾ ਸੀਗਾ ਤੇ ਭਵਾਨੀਗੜ੍ਹ ਉਹਨੇ ਜਾਣਾ ਸੀ। ਤੇ ਜਿਹੜੀ ਕੱਲ ਦੀ ਬਾਰਿਸ਼ ਪਈ ਹੈ ਤੇ ਦੱਸਣ ਦੀ ਲੋੜ ਨਹੀਂ ਹੈ, ਤਸਵੀਰਾਂ ਸਾਫ਼ ਆਪਣਾ ਬਿਆਨ ਕਰ ਰਹੀਆਂ ਨੇ ਕਿ ਵੀ ਜਿਹੜੀ ਬਾਰਿਸ਼ ਪਈ ਹੈ, ਜਿੰਨਾ ਕੁ ਬਾਰਿਸ਼ ਪਈ ਹੈ ਦੱਸਣ ਦੀ ਲੋੜ ਨਹੀਂ ਹੈ। ਦੇਖੋ ਸੜਕ ਤੇ ਕਿੰਨਾ ਕਿੰਨਾ ਪਾਣੀ ਖੜਿਆ ਹੈ। ਇਹ ਮੰਜ਼ਰ ਹੈ ਸਮਾਣਾ ਸ਼ਹਿਰ ਦਾ, ਦੇਖ ਰਹੇ ਹੋ। ਇਹ ਜੈਨ ਮਹੱਲਾ ਰੋਡ ਦਾ ਹਾਲ ਹੈ। ਲੋਕੀ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾ ਰਹੇ ਨੇ। ਦੇਖ ਸਕਦੇ ਹੋ, ਮੋਟਰਸਾਈਕਲ ਦਾ ਟਾਇਰ ਪੂਰੀ ਡੁੱਬ ਗਿਆ ਤੇ ਮੋਟਰਸਾਈਕਲ ਵੀ ਬਾਈ ਦਾ ਬੰਦ ਹੋ ਗਿਆ। ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਸਮਾਣਾ ਦੇ ਜੈਨ ਮਹੱਲਾ ਰੋਡ ਦਾ ਹਾਲ ਹੈ, ਦੇਖ ਲਓ। ਕਿਵੇਂ ਇਹ ਲੋਕ ਦੁਕਾਨਦਾਰੀਆਂ ਕਰਨਗੇ, ਕਿਵੇਂ ਇਹਨਾਂ ਕੋਲੇ ਗਾਹਕ ਜਾਏਗਾ? ਦੇਖ ਸਕਦੇ ਹੋ, ਕੋਈ ਰਸਤਾ ਨਹੀਂ ਹੈ। ਕਿਵੇਂ ਦੁਕਾਨਾਂ ਤੇ ਗਾਹਕ ਜਾਏਗਾ? ਜਿਵੇਂ ਆਏ ਨੇ ਤੇ ਐਵੇਂ ਹੀ ਬੈਠ ਕੇ ਸਾਰਾ ਦਿਨ ਮੁੜ ਜਾਣਗੇ। ਜਦੋਂ ਇਹ ਪਾਣੀ ਸੜਕ ਤੋਂ ਸਾਫ਼ ਹੋਵੇਗਾ ਤਾਂ ਜਾ ਕੇ ਕਿਤੇ ਗਾਹਕ ਦਾ ਮੂੰਹ ਦੇਖਣਗੇ ਦੁਕਾਨਦਾਰ।